ਇਹ ਜਿਹੜਾ ਜੋ ਤੁਸੀਂ ਇੱਥੇ ਇਕੱਤਰ ਹੋਏ?
ਸਰ, ਸਾਡੇ ਉਹ ਬ੍ਰਦਰ ਲੱਗਦੇ ਆ ਕਰਨਲ ਸਾਹਿਬ ਜੀ, ਤੇ ਸਾਡੇ ਦਾਦਾ ਜੀ ਨੇ ਵੀ 71 ਵਾਲੀ ਵੀ ਤੇ 61 ਵਾਲੀ ਜੰਗ ਦੇ ਵਿੱਚ ਵੀ ਮੈਡਲ ਹਾਸਲ ਕੀਤੇ। ਤੇ ਪੰਜਾਂ ਪੀੜ੍ਹੀਆਂ ਤੋਂ ਸਾਡੇ ਆਰਮੀ ਦੇ ਵਿੱਚ ਮੁਲਾਜ਼ਮ ਹੁੰਦੇ ਆਏ ਆ, ਸਾਡੇ ਦਾਦਾ ਜੀ ਪੜਦਾਦਾ ਜੀ ਤੋਂ ਲੈ ਕੇ। ਤੇ ਮੈਡਲ ਹਾਸਲ ਕਰਨ ਦੇ ਬਾਵਜੂਦ ਵੀ ਇੰਨੀ ਸਾਡੇ ਬੇਇੱਜ਼ਤੀ ਕੀਤੀ ਕਰਨਲ ਸਾਹਿਬ ਦੀ। ਉਹਨਾਂ ਦੇ ਡੈਡੀ ਜਿਹੜੇ ਆ, ਫਾਦਰ ਸਾਹਿਬ, ਉਹ ਵੀ ਕਰਨਲ ਰਿਟਾਇਰਮੈਂਟ ਹੋਏ ਆ। ਇਹ ਕਰਨਲ ਸਾਹਿਬ ਜਿਹੜੇ ਸੀ ਔਨ ਡਿਊਟੀ ਨੇ, ਔਨ ਡਿਊਟੀ ਹੁੰਦਿਆਂ ਦੇ ਬਾਵਜੂਦ ਵੀ ਪੁਲਿਸ ਨੇ ਲਾਠੀ ਚਾਰਜ ਕੀਤਾ ਹੈ। ਇਹਦੇ ਸੰਬੰਧ ਦੇ ਵਿੱਚ ਹੀ ਅਸੀਂ ਇਹ ਸੰਘਰਸ਼ ਇਕੱਠਾ ਕੀਤਾ ਹੈ ਪਿੰਡ ਮਨਿਆਲਾ ਜੈ ਸਿੰਘ ਵੱਲੋਂ। ਇਹ ਸਾਡਾ ਸਾਰਾ ਪਰਿਵਾਰ ਆ, ਪਿੰਡ ਮਨਿਆਲੇ ਵੱਲੋਂ ਸਾਥ ਮਿਲ ਰਿਹਾ ਕਰਨਲ ਸਾਹਿਬ ਨੂੰ ਵੀ ਇਹ ਜਿਹੜਾ ਐਡਾ ਧੱਕਾ ਹੋਇਆ ਵਾ, ਇਹਦਾ ਕੋਈ ਸਾਨੂੰ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇਹਦਾ ਇਨਸਾਫ ਮਿਲੇ। ਸਾਡੇ ਪਰਿਵਾਰ ਦੇ ਨਾਲ ਬੜਾ ਜ਼ਿਆਦਾ ਧੱਕਾ ਕੀਤਾ ਹੈ।
ਇੱਡੀ ਪਦਵੀ ਵੱਡੀ ਹੋਣ ਦੇ ਬਾਵਜੂਦ ਉਹਨਾਂ ਨੂੰ ਇਨਸਾਫ ਵਿੱਚ ਦੇਰੀ ਹੋ ਰਹੀ ਹੈ, ਕੀ
ਸਰ, ਇਹ ਤੁਸੀਂ ਵੇਖਣ ਹੀ ਡਏ ਜੇ ਵੀ ਕਿਸਾਨ ਨੂੰ ਤੇ ਜਵਾਨ ਨੂੰ ਜਿਸ ਤਰ੍ਹਾਂ ਇਹ ਸਰਕਾਰਾਂ ਕਰ ਰਹੀਆਂ ਏ, ਧੱਕੇ ਕਰ ਰਹੀਆਂ ਏ। ਜੇ ਆਹ ਨਸ਼ੇ ਦਾ ਤੁਸੀਂ ਵੇਖ ਲਏ ਦੌਰ ਇਹ ਕਿਵੇਂ ਚੱਲਣ ਡਿਆ ਵਾ, ਵੀ ਕਿੰਨਾ ਆਪਣੇ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਹੋਣ ਡਿਆ ਧੱਕਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਹਾਂ ਵੀ ਇਹ ਜਿਹੜਾ ਜਵਾਨ ਤੇ ਕਿਸਾਨ ਆ, ਇਹਦੀ ਰਾਖੀ ਕੀਤੀ ਜਾਵੇ। ਇਹ ਪੰਜਾਬ ਦੀ ਔਰ ਸਾਰੇ ਦੇਸ਼ ਦੇ ਕਿਸਾਨ ਜਿਹੜੇ ਸ਼ਾਨ ਹੁੰਦੇ ਆ, ਇਹਨਾਂ ਦੇ ਨਾਲ ਹੀ ਲਾਠੀ ਚਾਰਜ ਹੋਵੇ ਤੇ ਇਸ ਦੇਸ਼ ਦਾ ਬਣੂਗਾ।
ਇਹਦੇ ਵਿੱਚ ਪੁਲਿਸ ਮੁਲਾਜ਼ਮਾਂ ਦਾ ਦਰਜਨ ਭਰ ਦੇ ਜਿਹੜੇ ਕਰੀਬ ਉਹਨਾਂ ਦਾ ਨਾਂ ਆ ਰਿਹਾ।
ਹਾਂਜੀ।
ਪਰ ਸਰਕਾਰ ਉਹਨਾਂ ਤੇ ਵੱਡਾ ਐਕਸ਼ਨ ਨਹੀਂ ਲੈ ਰਹੀ, ਸਿਰਫ ਉਹਨਾਂ ਨੂੰ ਸਸਪੈਂਡ ਕੀਤਾ ਗਿਆ।
ਬਿਲਕੁਲ ਸਰ, ਉਹਨਾਂ ਦੇ ਬਿਲਕੁਲ ਸਰ, ਇਹੋ ਹੀ ਤੇ ਇਸੇ ਕਰਕੇ ਹੀ ਇਹ ਸੰਘਰਸ਼ ਅਸੀਂ ਇਕੱਠਾ ਕੀਤਾ ਹੈ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਹੀ ਇਹ ਬੇਨਤੀ ਕਰਨ ਡਏ ਆ।
ਸਰਕਾਰ ਦਾ ਇਹ ਰੋਲ ਹੈ?
ਇੱਕ ਤੇ ਉਹਨਾਂ ਦੇ ਨਾਂ ਨਹੀਂ ਜਨਤਕ ਕਰਨ ਡਏ, ਇੱਕ ਉਹਨਾਂ ਨੂੰ ਡਿਸਪੈਂਡ ਕੀਤਾ, ਅਸੀਂ ਡਿਸਮਿਸ ਦੀ ਮੰਗ ਕਰਦੇ ਹਾਂ। ਤੇ ਜਿਹੜਾ ਐਸਐਸਪੀ ਨਾਨਕ ਵੱਲੋਂ ਆ, ਉਹ ਵੀ ਕੋਈ ਮੀਡੀਆ ਦੇ ਵਿੱਚ ਆਣ ਕੇ ਇਹੋ ਜਿਹਾ ਬਿਆਨ ਨਹੀਂ ਦਿੰਦਾ ਕਿ ਉਹਨਾਂ ਨੂੰ ਡਿਸਮਿਸ ਕੀਤਾ ਜਾਵੇ, ਨਾ ਕੋਈ ਉਹਨਾਂ ਤੇ ਮਤਲਬ ਕਿ ਉਹਨਾਂ ਦੇ ਨਾਂ ਬਿਆਨ ਕਰ ਰਹੇ ਆ।
ਤੁਹਾਨੂੰ ਲੱਗਦਾ ਇਹਦੇ ਵਿੱਚ ਕੋਈ ਪਰਦਾਦਾਰੀ ਹੋ ਸਕਦੀ ਹੈ?
ਇਹ ਜੀ ਇਹਨਾਂ ਦੀ ਰਲੀ ਭੁਗਤੀ ਆ ਸਰਕਾਰਾਂ ਦੇ ਨਾਲ। ਅਸੀਂ ਤੇ ਭਗਵੰਤ ਮਾਨ ਸਾਹਿਬ ਜਿਹੜੇ ਸੀਐਮ ਸਾਹਿਬ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਨਸਾਫ ਦਿੱਤਾ ਜਾਵੇ, ਕਿਸਾਨ ਨੂੰ ਵੀ ਦਿੱਤਾ ਜਾਵੇ ਤੇ ਜਵਾਨ ਨੂੰ ਵੀ ਦਿੱਤਾ ਜਾਵੇ। ਤੇ ਬਹੁਤ ਜ਼ਿਆਦਾ ਇਹ ਸਰਕਾਰਾਂ ਧੱਕਾ ਕਰਨ ਡਈਆਂ। ਅਸੀਂ ਤੇ ਹੱਥ ਜੋੜ ਕੇ ਰਿਕੁਐਸਟ ਕਰਦੇ ਪ੍ਰਸ਼ਾਸਨ ਨੂੰ, ਪੰਜਾਬ ਨੂੰ ਔਰ ਦੇਸ਼ ਨੂੰ ਬਚਾਇਆ ਜਾਵੇ।
ਕਿਹੜੇ ਸਬੰਧ ਚ ਆਪਾਂ ਜਿਹੜਾ ਇਕੱਤਰ ਹੋਏ ਆ?
ਵੀ ਸਤਨਾਮ ਸਿੰਘ, ਪਿੰਡ ਮਨਿਆਲਾ ਜੈ ਸਿੰਘ ਹੈ ਤੇ ਅਸੀਂ ਜਿਹੜਾ ਕਰਨਲ ਦੀ ਕੁੱਟਮਾਰ ਹੋਈ ਉਹਦੇ ਸਬੰਧ ਵਿੱਚ ਇਕੱਠੇ ਹੋਏ ਹਾਂ ਜੀ।
ਕੀ ਮੰਗ ਕੀ ਕਰਨੀ ਚਾਹੁੰਦੇ ਹੋ?
ਮੰਗ ਜੀ, ਉਹ ਸਾਡੇ ਇੱਥੋਂ ਦੇ ਪਿੰਡ ਦਾ ਵਾ, ਸਾਡੇ ਸਕਿਆਂ ਚੋਂ ਆ, ਸਾਡੇ ਤਾਏ ਦਾ ਪੋਤਰਾ ਵਾ ਤੇ ਇਸ ਸਬੰਧ 'ਚ ਉਹਦੇ ਨਾਲ ਹਮਦਰਦੀ ਵਾਸਤੇ ਇਕੱਠੇ ਹੋਏ ਹਾਂ।
ਕੀ ਮਤਲਬ ਕਿ ਉਹਨਾਂ ਨਾਲ ਵਧੀਕੀ ਕੀ ਹੋਈ ਸੀਗੀ?
ਵਧੀਕੀ ਜੀ ਤੁਸੀਂ ਸਾਰਾ ਵੇਖਿਆ ਹੀ ਆ, ਮੀਡੀਆ ਤੇ ਵੀ ਬਹੁਤ ਦਿਨ ਚੱਲਦਾ ਰਿਹਾ ਵਾ ਤੇ ਚੈਨਲਾਂ ਤੇ ਵੀ ਚੱਲਿਆ ਵਾ ਬਿਲਕੁਲ ਉਹਨਾਂ ਕੋਈ ਸ਼ਰਾਬ ਨਹੀਂ ਸੀ ਪੀਤੀ, ਨਾ ਪੁੱਤ ਨੇ ਉਹਦੇ ਨੇ ਪੀਤੀ ਸੀ, ਨਾ ਉਹਨੇ ਆਪ ਨੇ ਪੀਤੀ ਸੀ। ਬਿਲਕੁਲ ਧੱਕਾ ਕੀਤਾ ਗਿਆ ਵਾ। ਉਹਨਾਂ ਨੂੰ ਰੋਟੀ ਖਾਂਦਿਆਂ ਨੂੰ ਬਾਹਰ ਕੱਢ ਕੇ ਕੁੱਟਮਾਰ ਕੀਤੀ ਗਈ ਉਹਨਾਂ ਨੂੰ। ਤੇ ਅਸੀਂ ਸਰਕਾਰ ਤੋਂ ਇਨਸਾਫ ਦੀ ਮੰਗ ਕਰਦੇ ਹਾਂ, ਕਿਉਂਕਿ ਬਹੁਤ ਵੱਡੀ ਪੋਸਟ ਹੁੰਦੀ ਕਰਨਲ ਦੀ, ਦਿਹਾੜੀ ਸਾਰੀ ਨੂੰ ਤਾਂ ਮਿਲਦੀ ਨਹੀਂ। ਜੇ ਆਪਾਂ ਕਰਨਲ ਵਰਗਿਆਂ ਨੂੰ ਕੁੱਟ ਪੈਂਦੀ ਵੇਖਦੇ ਹਾਂ ਤੇ ਫਿਰ ਆਮ ਆਦਮੀ ਦਾ ਕੀ ਬਣੂ?
ਇਹਦੇ ਵਿੱਚ ਤੁਸੀਂ ਕਿਹਦਾ ਦੋਸ਼ ਮੰਨਦੇ ਜੀ?
ਅਸੀਂ ਤੇ ਜੀ ਸਰਕਾਰ ਦਾ ਦੋਸ਼ ਮੰਨਦੇ ਹਾਂ, ਜਿਹਨੇ ਇੰਨੀ ਖੁੱਲ੍ਹ ਦਿੱਤੀ ਆ ਪੁਲਿਸ ਨੂੰ। ਸ਼ੰਭੂ ਬਾਰਡਰ ਤੇ ਵੇਖੋ ਕੀ ਕੁਛ ਬਣਿਆ ਵਾ। ਉੱਥੇ ਕੁੱਟਮਾਰ ਕਰਕੇ ਕਿਸਾਨ ਤੇ ਜਵਾਨ ਜਿਹੜਾ ਇੱਕ ਦੇਸ਼ ਦੀ ਸ਼ਾਨ ਹੁੰਦਾ ਵਾ, ਤੇ ਕਿਸਾਨ ਨੂੰ ਵੀ ਕੁੱਟ ਘੱਤਿਆ ਵਾ ਤੇ ਜਵਾਨ ਨੂੰ ਵੀ ਕੁੱਟ ਘੱਤਿਆ, ਜਿਹੜਾ ਆਪਣੀ ਦੇਸ਼ ਦੀ ਰਾਖੀ ਕਰਦਾ ਵਾ।
ਕਰਨਲ ਸਾਹਿਬ ਦੇ ਮਾਮਲੇ ਵਿੱਚ ਜਿਹੜੀ ਜਾਂਚ ਹੈ ਉਹ ਹੁਣ ਇੱਕ ਤੇ ਹਾਈ ਕੋਰਟ ਗਈ ਹੈ, ਦੂਜੀ ਮੁੱਖ ਮੰਤਰੀ ਦੇ ਕੋਲ ਗਈ ਹੈ। ਕੀ ਤੁਸੀਂ ਸਮਝਦੇ ਹੋ ਹੁਣ ਉਹਨਾਂ ਨੂੰ ਇਨਸਾਫ ਮਿਲ ਜੂਗਾ?
ਸਾਨੂੰ ਆਸ ਤਾਂ ਹੈਗੀ ਆ ਜੀ ਕਿ 31 ਤਰੀਕ ਦਿੱਤੀ ਉਹਨਾਂ, ਤੇ ਜੇ ਕੁਛ ਨਾ ਨਿਕਲਿਆ ਤਾਂ ਫਿਰ ਅਸੀਂ ਵੱਡਾ ਕੋਈ ਸੰਘਰਸ਼ ਕਰਾਂਗੇ। ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਪੰਜਾਬ ਤੋਂ ਵੀ ਹਾਂ ਤੇ ਭਾਈ ਤਾਰੂ ਸਿੰਘ ਪੋਲਾ ਜੂਨ ਦੇ ਆਗੂ ਹਾਂ, ਮੈਂ ਸਤਨਾਮ ਸਿੰਘ ਹੋਣੇ ਵਾਲਾ, ਤੇ ਪਰਿਵਾਰ ਸਾਡਾ ਸਾਰਾ ਇਹ ਵੀ ਉਹਨਾਂ ਦੇ ਤਾਏ ਦਾ
ਬਾਕੀ ਪਰਿਵਾਰ ਵੱਲੋਂ
ਇੱਕ ਲੰਮਾ ਧਰਨਾ ਚੱਲਿਆ ਸੀਗਾ ਉਹਨਾਂ ਦੇ ਸੰਬੰਧ ਵਿੱਚ ਕਿ ਕਾਫੀ ਦਿਨ ਚੱਲਦਾ ਰਿਹਾ, ਉਹਦੇ ਵਿੱਚ ਭਰੋਸਾ ਤੇ ਇੱਕ ਮਿਲ ਗਿਆ ਹੈ, ਪਰ ਪੁਲਿਸ ਹਾਲੇ ਵੀ ਜਿਹੜੀ ਹੈ ਕਿਤੇ ਨਾ ਕਿਤੇ ਆਪਣੇ ਮੁਲਾਜ਼ਮਾਂ ਦਾ ਜਿਹੜਾ ਬਚਾਅ ਕਰਨ ਤੇ ਲੱਗੀ ਹੈ।
ਪੋਤਰਾ। ਹਾਂਜੀ ਹਾਂਜੀ।
ਕੀ ਸਮਝਦੇ ਕੀ ਨਿਕਲੂਗਾ ਇਹਦੇ 'ਚ?
ਪੁਲਿਸ ਜੀ ਜਿਹੜਾ SSP Nanak ਆ, ਉਹ ਆਪਦੇ ਮੁਲਾਜ਼ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨ ਡਿਆ ਵਾ। ਪਤਾ ਨਹੀਂ ਉਹਨੇ ਉਹਨਾਂ ਮੁਲਾਜ਼ਮਾਂ 'ਚੋਂ ਕੀ ਵੇਖਿਆ ਵਾ। ਉਹ ਚਾਹੁੰਦਾ ਵਾ ਕਿ ਉਹਨਾਂ ਦਾ ਨਾਂ ਨਾ ਮੰਨ ਲਓ ਸਸਪੈਂਡ ਕਰ ਦਿੱਤੇ ਆ ਤੇ ਨਾਂ ਜਨਤਕ ਨਹੀਂ ਕੀਤੇ ਕਿ ਕਿਹੜਾ ਕਿਹੜਾ ਨਾਂ ਸੀ, ਕਿਹੜਾ ਕਿਹੜਾ ਬੰਦਾ ਸੀ, ਕਿਹੜੇ ਪਿੰਡ ਦਾ ਸੀ, ਉਹਨਾਂ ਦੇ ਨਾਂ ਜਨਤਕ ਨਹੀਂ ਕੀਤੇ ਗਏ। ਸੋ ਹੁਣ 31 ਤਰੀਕ ਨੂੰ ਪਤਾ ਲੱਗੂਗਾ ਮੁੱਖ ਮੰਤਰੀ ਸਾਹਿਬ ਕੀ ਕਹਿੰਦੇ ਆ ਤੇ ਕੀ ਉਹਨਾਂ ਚੋਂ ਨਿਕਲਦਾ, ਵੇਖੋ ਉਹ ਪਤਾ ਲੱਗ ਜੂਗਾ।
ਫੌਜ ਦੇ ਅਫਸਰਾਂ ਨੇ ਵੀ ਇਸ ਸੰਬੰਧੀ ਜਿਹੜੀ ਮੀਟਿੰਗ ਕੀਤੀ ਸੀਗੀ ਕੱਲ੍ਹ DGP ਦੇ ਨਾਲ, ਤੇ ਉਹਨਾਂ ਨੇ ਵੀ ਇਹ ਮੰਗ ਕੀਤੀ ਹੈ ਵੀ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਪਰ ਉਹਦੇ ਬਾਵਜੂਦ ਵੀ ਜਿਹੜਾ DGP ਸਾਹਿਬ ਵੀ ਜਿਹੜੇ ਆ ਉਹ ਹਾਲੇ ਤੱਕ ਕਾਰਵਾਈ ਜਿਹੜੀ ਨਿਰੰਤਰ ਪ੍ਰੋਪਰ ਨਹੀਂ ਹੋ ਰਹੀ, ਉਹਦੇ ਵਾਸਤੇ ਕੀ ਅਪੀਲ ਕਰੋਗੇ?
ਹਾਂਜੀ, ਅਸੀਂ ਤੇ ਅਪੀਲ ਆ ਜੇ ਤੁਹਾਨੂੰ ਦੱਸਿਆ ਵੀ 31 ਤਰੀਕ ਵੇਖਣ ਦੇ ਆ, ਇਹੋ ਅਪੀਲ ਆ ਵੀ ਸਾਡੀ ਵੀ ਵੱਧ ਤੋਂ ਵੱਧ ਉਹਦੀ ਜੋ ਵੀ ਉਹਦਾ ਬਣਦਾ ਹੱਕ ਆ ਉਹਨੂੰ ਮਿਲਣਾ ਚਾਹੀਦਾ ਵਾ। ਮੰਨ ਲਓ ਜੋ ਵੀ ਉਹਦੇ ਨਾਲ ਕੁੱਟ ਮਾਰ ਹੋਈ ਆ ਉਹਦਾ ਇਨਸਾਫ ਉਹਨੂੰ ਮਿਲਣਾ ਚਾਹੀਦਾ। ਜੇ ਨਹੀਂ ਮਿਲੂਗਾ ਤਾਂ ਫਿਰ ਕੋਈ ਵੱਡਾ ਸੰਘਰਸ਼ ਕਰਾਂਗੇ। ਇੱਥੋਂ ਸਪੋਰਟ ਪੂਰੀ ਦੇਵਾਂਗੇ ਅਸੀਂ। ਪਿੰਡ ਆ ਉਹਦਾ, ਸਾਡਾ ਸਗਾ ਵਾ, ਸਾਡੇ ਸਗੇ ਤਾਏ ਦਾ ਪੋਤਰਾ ਵਾ। ਅਸੀਂ ਵੱਡਾ ਸੰਘਰਸ਼ ਕਰਾਂਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ।